ਅੱਜ ਜੀ 18 ਅਗਸਤ, ਦਿਨ ਹੈਗਾ ਭਾਈ ਸੋਮਵਾਰ ਤੇ ਟਾਈਮ ਆ ਜਿਹੜੇ ਸਮਾਂ ਜਿਹੜਾ 10 ਵੱਜ ਗਏ ਆ। ਪਹਿਲਾਂ ਤਾਂ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੀਂਹ ਇੱਥੇ ਘੱਟ ਪੈਂਦੇ ਆ ਜੀ ਪਟਨਾ ਸਾਹਿਬ ਕੰਨੀ। ਬੂਟ ਪਾ ਲਈਏ ਫਿਰ ਆਪਾਂ, ਨਹੀਂ ਪੈਰ ਨਾ ਬਾਹਲੇ ਅੱਡੀਆਂ ਜੀਆਂ ਪਾੜ ਜਾਂਦੀਆਂ ਗੀਆਂ ਤੇ ਉਹਨਾਂ 'ਚ ਮਿੱਟੀ ਜੀ ਫਸ ਜਾਂਦੀ ਹੈਗੀ, ਹੋਰ ਹੀ ਹੋ ਜਾਂਦਾ ਕੰਮ। ਬੂਟਾਂ ਨਾਲ ਠੀਕ ਰਹਿੰਦਾ ਹੈਗਾ। ਜਦੋਂ ਕਦੇ ਪਹੁੰਚ ਜਾਂਦੇ ਆ, ਉਦੋਂ ਚੱਪਲਾਂ ਠੀਕ ਰਹਿੰਦੀਆਂ ਨੇ। ਤੇ ਫਿਰ ਅੱਜ ਬਾਈ ਆਪਾਂ ਚੱਲਦੇ ਆਂ ਜੀ, ਸਫ਼ਰ ਆ ਜਿਹੜਾ ਸ਼ੁਰੂ ਕਰਦੇ ਆਂ। ਆਪਾਂ ਹੈਗੇ ਆ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਆ ਇਸ ਟਾਈਮ, ਠੀਕ ਹੈ ਜੀ। ਤੇ ਸਾਈਕਲ ਭਾਈ ਠੀਕ ਠੂਕ ਕਰਦੇ, ਉਹਨਾਂ ਦੇ ਲੀੜਾ ਕੱਪੜਾ ਮਾਰਦੇ, ਮਿੱਟੀ ਮੁੱਟੀ ਵਾਹਵਾ ਪਈ ਪਈ ਸੀਗੀ। 2-3 ਦਿਨ ਹੋ ਗਏ ਸੀ ਨਾ ਇੱਥੇ ਖੜਿਆਂ ਨੂੰ ਤੇ ਮੁੜਕੋ ਮੁੜਕੀ ਹੋ ਗਏ ਸੀਗੇ। ਹੁਣ ਚੱਲਦੇ ਆ ਜੀ, ਮੂਹਰਲੇ ਟਾਇਰ 'ਚ ਹਵਾ ਭਰਨੀ ਹੈਗੀ ਤੇ ਜਿਹੜੀ ਆਪਣੀ ਨੇਮ ਪਲੇਟ ਸੀਗੀ, ਉਸ ਨੂੰ ਪਤਾ ਵੀ ਆਪਾਂ ਮੂਹਰੋਂ ਲਹਾ ਕੇ ਜਿਹੜੀ ਮਗਰ ਕਰਤੀ ਹੈ। ਤੇ ਮੂਹਰੇ ਫਿਰ ਉਹ ਆ ਗਿਆ ਜਗਾਡਾ ਆਪਣਾ, ਗੈਸ ਆ ਗਿਆ ਜੀ, ਠੀਕ ਹੈ ਜੀ। ਤੇ ਪਹਿਲਾਂ ਤਾਂ ਆਹ ਬੈਗ ਬੰਨ੍ਹ ਲਗੇ, ਫਿਰ ਆਹ ਟੈਪ ਟਵਿਲਟਾ ਲਾਵਾਂਗੇ ਲੱਕ ਲੁੱਕ ਤੇ ਜੀ, ਗਲ ਗੁਲ ਚ ਪਾਵਾਂਗੇ। ਹਵਾ ਭਰਨ ਵਾਲੀ ਰਹਿੰਦੀ ਹੈ ਖੜੇ ਖੜੇ ਦੀ ਨਾ ਬਾਈ। ਪਹਿਲੀ ਵਾਰੀ ਹੋਇਆਗਾ ਤੇ ਵੀ ਜਦੋਂ ਦਾ ਆਪਾਂ ਸਾਈਕਲ ਸਫ਼ਰ ਸ਼ੁਰੂ ਕੀਤਾ, ਪਹਿਲੀ ਵਾਰੀ ਆ 2-3 ਦਿਨਾਂ 'ਚ ਵੀ ਮੂਹਰਲਾ ਟਾਇਰ ਜਿਹੜਾ ਖੜੇ ਖੜੇ ਦੀ ਹਵਾ ਨਿਕਲ ਗਈ। ਨਹੀਂ ਕਦੇ ਨਹੀਂ ਆਣੀ, ਪਤਾ ਨਹੀਂ ਤਾਂ ਵਜਨ ਹੋ ਗਿਆ 3-4 ਕਿਲੋ ਜਿਹੜਾ ਮੂਹਰੇ ਆ ਗੈਸ ਜੇ ਦਾ, ਤਾਂ ਨਿਕਲ ਗਈ ਹਵਾ। ਨਹੀਂ ਕਦੇ ਐ ਖੜੇ ਖੁੜੇ ਦੀ, ਚਾਹੇ 5 ਦਿਨ ਖੜਾ ਰਹਿੰਦਾ, ਚਾਹੇ 2 ਦਿਨ, ਚਾਹੇ 1 ਦਿਨ, ਕਦੇ ਐ ਹਵਾ ਨਹੀਂ ਨਿਕਲੀ ਸੀ ਆਪਣੀ ਗੱਡੀ ਦੀ, ਸਾਈਕਲ ਦੀ। ਤੇ ਚਲੋ ਕੋਈ ਨਾ, ਮਾਰਦੇ ਆ ਦੋ ਚਾਰ ਪੰਪ, ਭਰਦੇ ਆ ਹਵਾ ਤੇ ਫਿਰ ਚੱਲਦੇ ਆਂਗੇ। ਤੇ ਆਪਾਂ ਸੱਚੋਂ ਦੱਸਣਾ ਭੁੱਲ ਗਏ ਜੀ, ਜਾਣਾ ਅੱਜ ਕਲਕੱਤੇ ਵੱਲ ਬਣੇ, ਕਲਕੱਤੇ ਕਣੀ ਜਾਣਾ ਗਾ ਜੀ। ਤੇ ਕਲਕੱਤਾ ਇੱਥੋਂ ਹੈਗਾ ਜਗਾ 600 ਕਿਲੋਮੀਟਰ, ਤੇ 600 ਕਿਲੋਮੀਟਰ ਤਾਂ ਪਹੁੰਚਿਆ ਨਹੀਂ ਜਾਂਦਾ। ਰਾਹ 'ਚ ਦੇਖਦੇ ਆ ਕਿੱਥੇ ਜੇ ਰੁਕਦੇ ਆ, ਕੀ ਗੱਲਾਂ ਬਾਤਾਂ ਨਵੀਆਂ, ਨਵੇਂ ਸ਼ਹਿਰ, ਨਵੇਂ ਪਿੰਡ ਜੀ, ਨਵੀਆਂ ਗੱਲਾਂ ਬਾਤਾਂ ਹੋਣਗੀਆਂ ਸਾਰੀਆਂ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ। ਚੱਲਦੇ ਆਂ ਜੀ, ਆਪਾਂ ਸਫ਼ਰ ਆ ਜਿਹੜਾ ਸ਼ੁਰੂ ਕਰਦੇ ਆਂ ਅੱਜ ਦਾ। ਇਧਰਲੇ ਪਾਸੇ ਬਾਈ ਮੁੰਡੇ ਤਿਆਰ ਬਰ ਤਿਆਰ ਨੇ, ਸੰਦੀਪ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੱਡੀਆਂ ਆਪਾਂ ਰੈਡੀ ਕਰ ਲਈਆਂ। ਮਿੱਟੀ ਘੱਟਾ ਵਾਹਵਾ ਜੰਮਿਆ ਪਿਆ ਸੀ ਆ, ਕਿਉਂਕਿ 2-3 ਦਿਨ ਹੋ ਗਏ ਸਾਈਕਲ ਖੜ੍ਹੇ ਨੂੰ ਗੁਰਦੁਆਰਾ ਦੀ ਪਾਰਕਿੰਗ 'ਚ। ਗੱਲ ਕਰੀਏ ਤੇ ਆਪਣੇ ਗੁਰੂ ਘਰ ਬਹੁਤ ਸੋਹਣੇ, ਜੀ ਲੱਗਿਆ ਰਿਹਾ, ਜਾਣ ਦਾ ਜੀ ਨਹੀਂ ਕਰਦਾ, ਪਰ ਆਪਣਾ ਅੱਗੇ ਦਾ ਸਫ਼ਰ ਅੱਜ ਸ਼ੁਰੂ ਕਰਨਾ ਹੈ। ਤੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਤੁਸੀਂ ਇੱਕ ਵਾਰੀ ਦਰਸ਼ਨ ਕਰਨ ਆਓ। ਇੱਕ ਵਾਰੀ ਤੁਸੀਂ ਦਰਸ਼ਨ ਕਰਨ ਆਏ ਤੇ ਆਏ ਸਾਲ ਤੁਸੀਂ ਦਰਸ਼ਨ ਕਰਨ ਜ਼ਰੂਰ ਆਓਗੇ ਸੱਚਖੰਡ ਦੇ। ਤੇ ਇੰਨੀ ਕੁ ਆਪਣੀ ਵਾਰਤਾਲਾਪ ਸੀ।
ਬਹੁਤ ਵਧੀਆ ਭਾਈ ਗੱਲ ਕਰੀ ਸੰਦੀਪ ਨੇ, ਬਹੁਤ ਵਧੀਆ ਕਿਹਾ ਭਾਈ, ਇੱਕ ਵਾਰੀ ਦਰਸ਼ਨ ਕਰਨ ਜ਼ਰੂਰ ਆਇਓ ਤੇ ਵਾਰੀ ਵਾਰੀ ਤੁਸੀਂ ਜ਼ਰੂਰ ਆਓਗੇ। ਜੀ ਲੱਗਿਆ ਹੋਇਆ ਸੀ, ਬਾਕੀ ਭਾਈ ਜੀ ਲੱਗਿਆ ਹੋਇਆ ਸੀਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਮੇਰੇ ਹਿਸਾਬ ਨਾਲ ਤਾਂ ਮੈਂ ਸਤਿ ਸ੍ਰੀ ਅਕਾਲ 2-3 ਦਿਨਾਂ ਤੋਂ ਬੁਲਾ ਰਿਹਾ ਨਾ, ਤੇ 2-3 ਦਿਨ ਜਿਹੜੀ ਆਪਣੀ ਸਤਿ ਸ੍ਰੀ ਅਕਾਲ ਰਹਿ ਗਈ ਸੀਗੀ, ਤੇ ਉਹ ਅੱਜ ਤਿੰਨਾਂ ਚਾਰਾਂ ਦੀ ਦਿਨਾਂ ਦੀ ਇਕੱਠੀ ਕਰਕੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ,
ਤੇ ਅੱਜ ਜਿਹੜਾ ਆਪਾਂ ਜਾਣਾਗਾ, ਹੁਣ ਜਿਹੜਾ ਆਪਣਾ ਅਗਲਾ ਪਲਾਨ ਹੈਗਾ, ਟੂਰ ਹੈਗਾ ਆਪਣਾ, ਤੇ ਹੁਣ ਆਪਾਂ ਜਾਣਾਗਾ ਜੀ ਕਲਕੱਤੇ। ਤੇ ਕਲਕੱਤੇ ਦੇ ਵਿੱਚ ਰਾਹ ਜੋ ਜੋ ਵੀ ਆਇਆ ਤੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਸਤਿ ਸ੍ਰੀ ਅਕਾਲ ਜੀ ਇੰਨੇ ਨਾਲ।
ਬਹੁਤ ਧੰਨਵਾਦ ਬਾਈ ਹਰਪਾਲ। ਤੇ ਇਧਰਲੇ ਭਾਈ ਸਾਹਿਬ ਦੱਸਣਗੇ ਕਲਕੱਤੇ ਤੋਂ ਪਹਿਲਾਂ ਕਿਹੜੀਆਂ ਰਾਹ ਗਲੀਆਂ ਆਉਣਗੀਆਂ।
ਸਤਿ ਸ੍ਰੀ ਅਕਾਲ ਜੀ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ ਤੇ ਹਰੇ ਕ੍ਰਿਸ਼ਨਾ। ਜੇ ਆਪਾਂ ਗੱਲਬਾਤ ਕਰੀਏ, ਗੱਲ ਪਹਿਲੇ ਦੱਸ ਦਿਓ ਫਿਰ ਗੱਲਬਾਤ ਕਰੀਏ।
ਹਾਂਜੀ,
ਕੀ ਬੋਲਣਾ?
ਇਹੀ ਦੱਸ ਦਿਓ ਵੀ ਆਪਾਂ ਕਲਕੱਤੇ ਤੋਂ ਪਹਿਲਾਂ ਭਾਈ ਕਿੱਧਰ ਕਿੱਧਰ ਨੂੰ ਜਾਵਾਂਗੇ, ਅੱਜ ਕਿੱਥੇ ਜੇ ਰੁਕਾਂਗੇ, ਕੀ ਗੱਲਬਾਤ?
ਅੱਜ ਦਾ ਦੇਖੋ ਕੋਈ ਪੱਕਾ ਰਾਹ ਹੈ ਨਹੀਂ, ਕਿਉਂਕਿ ਹੁਣ ਅੱਗੇ ਜਾ ਕੇ ਗੁਰੂ ਘਰ ਆਪਾਂ ਨੂੰ ਨਹੀਂ ਮਿਲਿਆ ਕਰਨੇ, ਤਾਂ ਆਪਾਂ ਫਿਰ ਸਟੇ ਨੋਰਮਲੀ ਕਿਤੇ ਵੀ ਕਰ ਸਕਦੇ ਹਾਂ। ਤੇ ਆਪਣਾ ਫਿਰ ਜਿਹੜਾ ਮੇਨ ਹੁਣ ਦਾ ਹੈਗਾ ਜੀ ਮੇਨ ਮਕਸਦ ਜੀ, ਉਹ ਇਹੀ ਹੈ ਜੀ ਕਿ ਆਪਾਂ ਕਲਕੱਤੇ ਜਾਵਾਂਗੇ, ਦੇਵਘਰ ਹੁੰਦੇ ਹੋਏ ਫਿਰ ਮਾਇਆਪੁਰ ਇੱਕ ਧਾਮ ਹੈ ਜੀ, ਮਾਇਆਪੁਰ ਕਰਾਂਗੇ, ਦੇਵਘਰ ਇੱਕ ਜੋਤਿਰਲਿੰਗ ਹੈ ਵੈਦਿਆਨਾਥ, ਉਹ ਕਰਾਂਗੇ, ਫਿਰ ਦੇਵਘਰ ਜਾਵਾਂਗੇ। ਦੇਵਘਰ ਤੋਂ ਬਾਅਦ ਜੀ ਆਪਾਂ ਅੱਗੇ ਉਧਰ ਨੂੰ ਚੱਲ ਜਾਂਗੇ ਜੀ ਆਪਾਂ ਕਲਕੱਤੇ ਨੂੰ। ਤੇ ਉਸ ਤੋਂ ਬਾਅਦ ਅਸੀਂ ਕਲਕੱਤੇ ਤੋਂ ਬਾਅਦ ਜੀ ਅੰਡਮਾਨ ਨਿਕੋਬਾਰ ਜਾਵਾਂਗੇ, ਦੀਘਾ ਉੱਥੋਂ ਦੀ ਆਪਣਾ ਉਹ ਪੈਂਦਾ ਜੀ ਬੰਦਰਗਾਹ, ਬੰਦਰਗਾਹ ਤੋਂ ਹੁੰਦੇ ਹੋਏ ਅੰਡਮਾਨ ਨਿਕੋਬਾਰ ਸਾਰਾ ਦਾ ਸਾਰਾ ਕਵਰ ਅਪ ਕਰਾਂਗੇ। ਤੇ ਅੰਡਮਾਨ ਨਿਕੋਬਾਰ ਬਾਰੇ ਜਾਣਕਾਰੀ ਵਾਧੂ ਦੀ ਵਾਧੂ ਤੁਹਾਨੂੰ ਹੁਣ ਬਿੱਟੂ ਦੇਗਾ ਜੀ।
ਠੀਕ ਆ ਭਾਈ, ਚੱਲ ਇਹ ਗਾਂਹ ਦੀਆਂ ਗੱਲਾਂ ਬਾਤਾਂ ਜਿਹੜੀਆਂ ਗਾਂਹ ਜਾ ਕੇ ਕਰਾਂਗੇ ਤੇ ਦੇਖਦੇ ਹਾਂ ਫਿਰ ਅੱਜ ਭਾਈ ਕਿੱਥੇ ਕੁ ਪਹੁੰਚਦੇ ਹਾਂ, ਕੀ ਗੱਲਬਾਤ ਆ ਗਈ। ਤੁਰਦੇ ਆਂਗੇ ਤੇ ਸਫ਼ਰ ਕਰਦੇ ਹਾਂ ਆਪਣਾ ਸ਼ੁਰੂ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਹੋਰ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਨੂੰ ਮਨ ਕੀਤਾ ਜੀ। ਇਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਥੋੜ੍ਹੇ ਦਿਨ ਪਹਿਲਾਂ ਹਨਾ ਜੀ ਘਰੇ ਜਾ ਕੇ ਆਏ ਆ, ਬੈਂਕ ਦਾ ਕੰਮ ਸੀਗਾ, ਆਪਾਂ ਘਰੇ ਗਏ ਹੋਏ ਸੀਗੇ। ਤੇ ਜਿਵੇਂ ਆਪਾਂ ਘਰੇ ਗਏ ਭਾਈ, ਤੇ ਆਪਾਂ ਨੂੰ ਇੱਕ ਵੀਰ ਭਰਾ ਹਨਾ ਆਪਣਾ ਨਾ ਆਪਾਂ ਨੂੰ ਘਰੇ ਮਿਲਣ ਆਇਆ ਸੀਗਾ। ਤੇ ਜਦੋਂ ਉਹ ਜਾਣ ਲੱਗਿਆ ਸੀਗਾ ਨਾ ਘਰੋਂ ਆਪਣੇ ਜਾਣ ਲੱਗਿਆ ਭਾਈ ਮਿਲ ਕੇ, ਤੇ ਆਪਾਂ ਨੂੰ ਜਾਂਦਾ ਜਾਂਦਾ ਹੈ ਨਾ ਇੱਕ 100 ਰੁਪਈਆ ਦੇ ਕੇ ਗਿਆ ਭਾਈ ਜਾਣ ਲੱਗਿਆ। ਤੇ ਪਤਾ ਨਹੀਂ ਕਿ ਉਦੋਂ ਬਾਈ ਮਨ 'ਚ ਗੱਲ ਵੱਜੀ, ਕੋਈ ਟੁੰਬ ਹਨਾ ਹੈ ਵੱਜੀ, ਤੇ ਮੈਂ ਇਹ 100 ਰੁਪਈਆ ਨਾ ਅੱਡ ਰੱਖ ਲਿਆ, ਅੱਡ ਰੱਖ ਲਿਆ। ਸਫ਼ਰ ਆਉਂਦੇ ਗਏ ਭਾਈ, ਆਪਾਂ ਯੂਪੀ ਵਿੱਚ ਜਿੱਧਰ ਦੀ ਆਈ ਗਏ, ਬਿਹਾਰ ਆ ਗਏ। ਬੜਾ ਮਨ 'ਚ ਇੱਕ ਨਾ ਉਲਝਣਾ ਜੀ ਲੱਗੀ ਰਹੀ, ਐਂ ਚੱਲਦਾ ਜਾ ਰਿਹਾ ਵੀ ਆਪਣੇ ਕਿਵੇਂ ਹਨਾ ਭਰਾ ਦੇ ਕੇ ਗਿਆ ਆਪਾਂ ਨੂੰ 100 ਰੁਪਈਆ, ਤੇ ਵੀ ਕਹਿੰਦਾ ਭਾਈ ਤੁਸੀਂ ਆਪਦੇ ਖਰਚੇ ਪਾਣੀ ਲਈ ਰੱਖੋ, ਵੀ ਇੰਨਾ ਮਾਣ ਯਾਰ ਆਪਣੇ ਤੇ ਹਨਾ ਬਾਈ ਨੇ ਕੀਤਾ। ਪਤਾ ਨਹੀਂ ਆਪਾਂ ਇੰਨੇ ਲਾਇਕ ਹੈਗੇ ਆ ਕਿ ਨਹੀਂ। ਆਪਣੀ ਬਾਈ ਕਮਾਈ ਦੇ ਵਿੱਚੋਂ ਕਮਾਈ ਜਿੰਨੀ ਕੁ ਵੀ ਕਿਣਕਾ ਫੁਲਕਾ ਜਿਹੜਾ ਉਹ ਆਪਾਂ ਨੂੰ ਦੇ ਕੇ ਗਿਆ ਹਨਾ, ਤੇ ਬੜਾ ਮਨ 'ਚ ਉਬਲਾ ਚੁਬਲੀ ਜੀ ਲੱਗੀ ਰਹੀ। ਤੇ ਬਈ ਹੌਲੀ ਹੌਲੀ ਸਬੱਬ ਬਣਿਆ ਤੇ ਆਪਾਂ ਇੱਥੇ ਪਹੁੰਚ ਗਏ ਸ਼੍ਰੀ ਪਟਨਾ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ ਪਹੁੰਚੇ ਹੋਏ ਆ, ਤੁਹਾਨੂੰ ਪਤਾ ਹੀ ਹੈਗਾ। ਤੇ ਹੁਣ ਬਾਈ ਮੈਨੂੰ ਲੱਗਦਾ ਵੀ ਇਹਨੂੰ ਮੈਂ ਸਮਝਦਾ ਸੀ ਵੀ ਕਿੱਥੇ ਰੱਖਾਂ, ਕਿੱਥੇ ਰੱਖਾਂ, ਬਟੂਏ 'ਚ ਅਲੱਗ ਰੱਖਾਂ, ਇਹਨੂੰ ਅਲੱਗ ਹੀ ਰੱਖੇ ਹੋਏ ਸੀਗੇ। ਫਿਰ ਵੀ ਐਂ ਲੱਗਦਾ ਸੀਗਾ ਵੀ ਕੀ ਕਰਾਂ ਇਹ ਪੈਸਿਆਂ ਦਾ ਹਨਾ, ਵੀ ਅਲੱਗ ਹੀ ਰੱਖਣੇ ਹੈਗਾ। ਤੇ ਮੈਨੂੰ ਲੱਗਦਾ ਇਸ ਜਗ੍ਹਾ ਤੋਂ ਵਧੀਆ, ਇਸ ਪਵਿੱਤਰ ਧਰਤੀ ਤੋਂ ਵਧੀਆ ਜੀ ਕੋਈ ਹੋਰ ਥਾਂ ਨਹੀਂ ਹੋ ਸਕਦੀ ਜਿੱਥੇ ਇਹ ਜਾਣ, ਗੁਰੂ ਘਰ ਦੀ ਗੋਲਕ ਦੇ ਵਿੱਚ ਜਾਣ। ਠੀਕ ਹੈ ਜੀ। ਤੇ ਮੈਂ ਕੋਈ ਇਹ ਨਹੀਂ ਭਾਈ ਦੱਸਣਾ ਚਾਹੁੰਦਾ ਵੀ ਮੈਂ ਗੋਲਕ 'ਚ 100 ਰੁਪਈਆ ਪਾਉਣ ਜਾ ਰਿਹਾ ਗਾ, ਤੇ ਮੈਂ ਇਹ ਗਲਤ ਨਾ ਭਾਈ ਲੈ ਜਾਓ, ਕਿਉਂਕਿ ਆਪਾਂ ਤਾਂ ਗੁਰੂ ਮਹਾਰਾਜ ਨੂੰ ਆਪਾਂ ਕੀ ਦੇ ਸਕਦੇ ਹਾਂ, ਆਪਾਂ ਤਾਂ ਆਪ ਮੰਗਦੇ ਹਾਂ ਜੀ, ਮੰਗਦੇ ਆਂਗੇ ਉਹਦੇ ਦਰ ਤੋਂ ਆ ਕੇ, ਸਾਰੇ ਹੀ ਮੰਗਦੇ ਆ ਜੀ, ਆਪਾਂ ਵੀ ਮੰਗਦੇ ਹਾਂ ਨਾ, ਕੋਈ ਇੱਦਾਂ ਗਲਤ ਨਾ ਭਾਈ ਸੋਚ ਲਓ। ਵੈਸੇ ਬਸ ਤੁਹਾਡੇ ਨਾਲ ਜਿਹੜੀ ਇਹ ਗੱਲ ਮੈਨੂੰ ਸਾਂਝੀ ਕਰਨ ਨੂੰ ਮਨ ਕੀਤਾ ਭਾਈ, ਤੇ ਬਹੁਤ ਧੰਨਵਾਦ ਭਾਈ ਉਸ ਭਰਾ ਦਾ, ਤੇ ਵਾਹਵਾ ਸਾਰੇ ਭਾਈ ਉਹਦੇ ਕੋਲੇ ਰੁਪਈਏ ਆਉਣ, ਤੇ ਬਹੁਤ ਧੰਨਵਾਦ ਜੀ। ਚੱਲਦੇ ਹਾਂ ਫਿਰ ਮੱਥਾ ਟੇਕ ਕੇ ਗੁਰੂ ਘਰ ਤੋਂ ਲੈ ਕੇ ਆ ਗਿਆ, ਅੱਗੇ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਨ ਲੱਗੇ ਹਾਂ ਬਸ। ਹੋਰ ਬਾਬਾ ਜੀ, ਇਹ ਸਾਈਕਲ ਬਾਈ ਤੁਸੀਂ ਬਸ ਹਿਸਾਬ ਲਾ ਹੀ ਲਓ ਕਿਹਦਾ ਹੋ ਸਕਦਾ ਗਾ, ਤੇ ਸ਼ਕਲ ਦਿਖਾ ਦਿੰਨੇ ਆ ਜੀ ਕਿਹਦਾ ਸਾਈਕਲ ਆ ਇਹ। ਮੈਨੂੰ ਤਾਂ ਲੱਗਦਾ ਬਾਈ ਇਹ ਕੋਈ ਗਲਤ ਟੂਣਾ ਟਾਣਾ ਟੱਪ ਗਿਆ ਤੇ ਧਾਗਾ ਤਵੀਤ ਕਰਾਉਣਾ ਪਊਗਾ, ਇਹ ਨਹੀਂ ਸਰਦਾ ਹੈਗਾ। ਦੂਜੇ ਦਿਨੋਂ ਤੜਕੇ ਪਹਿਲਾਂ ਤਾਂ ਇਹਨੇ ਆਪ ਨੇ ਗੋਲੀਆਂ ਲਈਆਂ ਬੁਖਾਰ ਦੀਆਂ, ਤੇ ਹੁਣ ਵਿਚਾਰਾ ਇੱਧਰ ਸਾਈਕਲ ਨੂੰ ਬੁਖਾਰ ਹੋ ਗਿਆ। ਕਿਵੇਂ ਪੈਂਚਰ ਹੋ ਗਿਆ?
ਪੈਂਚਰ ਹੈ ਤੇ ਟੂਬ ਨਵੀਂ ਪਈ ਉਹਨੂੰ।
ਪੈਂਚਰ ਹੋ ਗਿਆ ਬਾਈ, ਪੁਰਾਣੀ ਟੂਬ ਦੇ ਪੈਂਚਰ ਲਾਤਾ ਬਾਈ ਨੇ ਤੇ ਨਵੀਂ ਟੂਬ ਪਵਾਉਣੇ ਆ ਭਾਈ। ਪਤਾ ਨਹੀਂ ਕੀ ਗਰੋਹ ਆਇਆ ਇਹ ਬਾਈ ਇਹ ਸਾਈਕਲ ਤੇ, ਤੀਜੇ ਦਿਨੋਂ ਪੈਂਚਰ, ਤੀਜੇ ਦਿਨੋਂ ਪੈਂਚਰ।
ਅਸੀਂ ਸਾਈਕਲ ਤੇ ਤੁਰੇ ਫਿਰਦੇ ਮਾਤਾ ਜੀ।
ਚਲੋ ਬਾਬਾ ਭਲੀ ਕਰੇ ਜੀ, ਕਿਰਨ ਤਾਂ ਨਵੀਂ ਟੂਬ ਪਵਾ ਲਈ, ਅੱਗੇ ਦੇਖਦੇ ਆ ਫਿਰ ਕੀ ਬਣਦਾ ਗਾ।
ਭਾਗ ਸਾਡੇ ਆਪ।
ਸ਼ਹਿਰ ਦੇ ਵਿੱਚੋਂ ਲੰਘੀ ਜਾਂਦੇ ਸੀਗੇ ਤੇ ਜੀ ਰਸਤੇ ਦੇ ਵਿੱਚ ਇੱਕ ਹੋਰ ਗੁਰੂ ਘਰ ਦੇ ਦਰਸ਼ਨ ਜਿਹੜੇ ਆਪਣੇ ਕਰਮਾਂ ਦੇ ਵਿੱਚ ਲਿਖੇ ਹੋਏ ਸੀਗੇ ਤੇ ਤੁਹਾਡੇ ਸਾਰਿਆਂ ਸੰਗਤਾਂ ਦੇ ਨਾਲ ਸਾਂਝੇ ਕਰਨੇ ਇਸ ਗੁਰੂ ਘਰ ਦੇ ਦਰਸ਼ਨ, ਉਹ ਵੀ ਲਿਖੇ ਹੋਏ ਸੀਗੇ ਜੀ। ਗੁਰਦੁਆਰਾ ਗੁਰੂ ਕਾ ਬਾਗ, ਪਾਤਸ਼ਾਹੀ ਨੌਵੀਂ ਅਤੇ ਦਸਵੀਂ, ਪਟਨਾ ਸਾਹਿਬ, ਮਕਾਮ ਰਹੀਮ ਬਖਸ਼ ਅਤੇ ਕਰੀਮ ਬਖਸ਼ ਗੇਟ, ਕਾਰ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ। ਵਾਹਿਗੁਰੂ ਜੀ। ਚੱਲਦੇ ਹਾਂ ਜੀ, ਇੱਥੋਂ ਦਾ ਇਤਿਹਾਸ ਵੀ ਜਾਣਦੇ ਹਾਂ ਤੇ ਗੁਰੂ ਘਰ ਦੇ ਦਰਸ਼ਨ ਵੀ ਕਰਦੇ ਹਾਂ। ਜਿੱਦਾਂ ਹੀ ਮੇਨ ਗੇਟ ਤੋਂ ਆਪਾਂ ਅੰਦਰ ਆਏ ਹਾਂ ਤੇ ਸਾਹਮਣੇ ਸਰੋਵਰ ਸਾਹਿਬ ਆ ਗਿਆ ਜੀ, ਬਿਲਕੁਲ ਸਿੱਧਾ ਸਾਹਮਣੇ ਜੀ। ਤੇ ਇਧਰਲੇ ਪਾਸੇ ਲਿਖਿਆ ਹੋਇਆ ਕੂਆ, ਖੂਹ ਹੈਗਾ ਜੀ, ਆਪਾਂ ਨੂੰ ਪਤਾ ਨਹੀਂਗਾ ਵੈਸੇ, ਇਤਿਹਾਸ ਪੜ੍ਹੇ ਤੋਂ ਪਤਾ ਲੱਗੂ, ਇਤਿਹਾਸਿਕ ਖੂਹ ਹੋਊਗਾ ਜੀ ਇਹ। ਵਾਹਿਗੁਰੂ ਜੀ। ਉਧਰਲੇ ਪਾਸੇ ਸਾਹਮਣੇ ਪਿਛਲੇ ਪਾਸੇ ਆ ਗਿਆ ਜੀ ਲੰਗਰ ਹਾਲ ਤੇ ਸਾਹਮਣੇ ਹੈਗਾ ਜੋੜਾ ਘਰ, ਇਧਰਲੇ ਪਾਸੇ ਦਰਬਾਰ ਸਾਹਿਬ। ਵਾਹਿਗੁਰੂ ਜੀ। ਸੱਜੇ ਹੱਥ ਇਧਰਲੇ ਪਾਸੇ ਆ ਗਿਆ ਜੀ ਦਰਬਾਰ ਸਾਹਿਬ ਤੇ ਖੱਬੇ ਹੱਥ ਜਿਹੜਾ ਇੱਧਰ ਰਾਹ ਜਾਂਦਾ ਇਹ ਸਰੋਵਰ ਸਾਹਿਬ ਨੂੰ ਜਾਂਦਾ। ਉਧਰੋਂ ਆਪਾਂ ਜਿੱਧਰੋਂ ਸਿੱਧਾ ਆਏ ਸੀਗੇ ਉਧਰੋਂ ਵੀ ਉਹ ਸਿੱਧਾ ਸਰੋਵਰ ਸਾਹਿਬ ਕਨੀ ਵਗ ਜਾਂਦਾ, ਇੱਧਰੋਂ ਜਿੱਦਾਂ ਹੀ ਆਪਾਂ ਮੱਥਾ ਟੇਕ ਕੇ ਆਉਣੇ ਹੈਗੇ ਜੀ ਦਰਬਾਰ ਸਾਹਿਬ ਦੇ ਵਿੱਚ ਤੇ ਸਿੱਧਾ ਰਾਹ ਜਿਹੜਾ ਸਰੋਵਰ ਸਾਹਿਬ ਕਨੀ ਲੰਘ ਜਾਂਦਾ ਹੈਗਾ ਜੀ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਜੀ ਆ ਲੱਗਿਆ ਹੋਇਆ ਦਰਖਤ, ਇਹ ਵੀ ਇਤਿਹਾਸਿਕ ਹੈ। ਆਸੇ-ਪਾਸੇ ਜਿਹੜਾ ਸ਼ੀਸ਼ਾ ਲੱਗਿਆ ਹੋਇਆ ਆਸੇ-ਪਾਸੇ ਆ ਦੇਖ ਲਓ ਤੁਸੀਂ, ਤੇ ਲਿਖਿਆ ਹੋਇਆਗਾ ਸਾਧ ਸੰਗਤ ਜੀਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਨ ਕਰਕੇ ਇੱਥੇ ਗੱਡੀ ਸੀ ਤੇ ਇਹ ਦਰਖਤ ਉਹਨਾਂ ਦੀ ਨਿਸ਼ਾਨੀ ਹੈ। ਇਹ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਾਤਨ ਕਰਕੇ, ਨਿੰਮ ਦੀ ਦਾਤਨ ਕਰਕੇ ਇੱਥੇ ਗੱਡ ਦਿੱਤੀ ਸੀਗੀ ਤੇ ਉਹ ਇਹ ਨਿਸ਼ਾਨੀ ਹੈ ਜੀ ਦਰਖਤ, ਇਹ ਨਿੰਮ ਦਾ ਦਰਖਤ ਆ ਜਿਹੜਾ।
ਇਸ ਗੁਰਦੁਆਰਾ ਸਾਹਿਬ ਦਾ ਜੀ ਆਪਾਂ ਇਤਿਹਾਸ ਹੁਣ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆਂਗੇ। ਤੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਂ ਹੈਗਾ ਜੀ, ਗੁਰੂ ਕਾ ਬਾਗ ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ। ਤੇ ਪਹਿਲਾਂ ਕਹਿੰਦੇ ਇੱਥੇ ਇੱਕ ਨਵਾਬ ਦਾ ਜਿਹੜਾ ਬਾਗ ਹੋਇਆ ਕਰਦਾ ਸੀਗਾ। ਕੋਈ ਸਾਧੂ ਸੰਤ ਇੱਥੋਂ ਦੀ ਲੰਘੀ ਜਾਂਦੇ ਸੀ ਭਾਈ, ਤੇ ਉਹਨਾਂ ਨੇ ਖਾਣ ਵਾਸਤੇ ਕੋਈ ਇੱਥੋਂ ਫਲ ਮੰਗਿਆ, ਕਹਿੰਦੇ ਭਾਈ ਦੇ ਦਿਓ। ਤੇ ਜਿਹੜਾ ਨਵਾਬ ਦਾ ਮਾਲੀ ਰੱਖਿਆ ਹੋਇਆ ਸੀਗਾ, ਇਸ ਬਾਗ ਦਾ ਮਾਲੀ ਸੀਗਾ, ਉਹਨੇ ਮਨਾ ਕਰਤਾ ਸੀ, ਜਵਾਬ ਦੇਤਾ ਸੀਗਾ। ਤੇ ਉਹ ਸਾਧੂ ਸੰਤ ਨੇ ਜਿਹੜਾ ਭਾਈ ਸ਼ਰਾਪ ਦੇ ਦਿੱਤਾ ਸੀਗਾ ਇਸ ਬਾਗ ਨੂੰ, ਤੇ ਉਹ ਬਾਗ ਜਿਹੜਾ ਸੁੱਕ ਗਿਆ ਸੀਗਾ, ਬਿਲਕੁਲ ਸੁੱਕਿਆ ਸੀਗਾ, ਮਤਲਬ ਕਿ ਖਤਮ ਹੋ ਗਿਆ ਸੀ ਬਾਗ। ਤੇ ਫਿਰ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਬਾਬਾ ਬਕਾਲਾ ਤੋਂ ਚੱਲ ਕੇ ਆਪਣੇ ਪਰਿਵਾਰ ਦੇ ਸਮੇਤ ਜਿਹੜਾ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇੱਥੇ ਆਏ ਸੀਗੇ, ਇਸ ਜਗ੍ਹਾ ਤੇ ਆਏ ਸੀਗੇ। ਤੇ ਜਦੋਂ ਉਹ ਇਸ ਬਾਗ ਦੇ ਵਿੱਚ ਬੈਠੇ ਸੀਗੇ ਨਾ ਆ ਕੇ ਜੀ, ਇਹ ਬਾਗ ਹਰਿਆ ਭਰਿਆ ਹੋ ਗਿਆ ਸੀਗਾ। ਜਦੋਂ ਮਾਲੀ ਨੇ ਇਹ ਗੱਲ ਦੇਖੀ ਜੀ ਵੀ ਬਾਗ ਹਰਾ ਭਰਾ ਦੁਬਾਰਾ ਕਿਵੇਂ ਹੋ ਗਿਆ, ਕਿਉਂਕਿ ਉਹਨਾਂ ਨੇ ਬੜੇ ਬੂਟੇ ਭਾਈ ਦੁਬਾਰਾ ਨਵੇਂ ਲਾਏ ਸੀਗੇ, ਫਿਰ ਵੀ ਕਹਿੰਦੇ ਬਾਗ ਸੁੱਕਿਆ ਦਾ ਸੁੱਕਿਆ ਹੀ ਰਹਿੰਦਾ ਸੀਗਾ। ਤੇ ਉਹਨਾਂ ਨੇ ਜਾ ਕੇ ਭਾਈ ਬਾਗ ਦੇ ਮਾਲਕ ਨਵਾਬ ਨੂੰ ਦੱਸਿਆ ਵੀ ਐਦਾਂ ਐਦਾਂ ਗੱਲ ਹੋ ਗਈ। ਤਾਂ ਫਿਰ ਨਵਾਬ ਭੱਜਿਆ ਭੱਜਿਆ ਆਇਆ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ। ਤੇ ਗੁਰੂ ਮਹਾਰਾਜ ਜੀ ਉਦੋਂ ਇੱਥੇ ਕਹਿੰਦੇ ਭਾਈ ਇੱਕ ਇਮਲੀ ਦਾ ਦਰਖਤ ਹੁੰਦਾ ਸੀਗਾ ਤੇ ਉਹਦੇ ਥੱਲੇ ਬੈਠੇ ਸੀਗੇ, ਇਮਲੀ ਦੇ ਦਰਖਤ ਦੇ ਛਾਂ ਦੇ ਹੇਠ ਥੱਲੇ। ਤੇ ਜਿਹੜਾ ਉਹ ਅੰਦਰ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜਾ ਆਪਣਾ ਦਰਸ਼ਨ ਕਰਨ ਵਾਸਤੇ ਅੰਦਰ ਸ਼ੀਸ਼ੇ ਦੇ ਉਹਦੇ 'ਚ ਰੱਖਿਆ ਹੋਇਆ ਹੈਗਾ ਭਾਈ ਇਮਲੀ ਦਾ ਦਰਖਤ ਦਾ ਜਿਹੜਾ ਉਹ ਹੈਗਾ ਗਾ। ਤੇ ਗੁਰੂ ਸਾਹਿਬ ਜੀ ਇੱਥੇ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਦਾਤਨ ਕਰੀ ਜਾਂਦੇ ਸੀਗੇ, ਨਿੰਮ ਦੀ ਦਾਤਨ। ਉਹ ਨਿੰਮ ਦੀ ਦਾਤਨ ਕਰਕੇ ਗੁਰੂ ਸਾਹਿਬ ਨੇ ਕਹਿੰਦੇ ਭਾਈ ਇੱਥੇ ਗੱਡੀ ਸੀਗੀ, ਜਿਹੜਾ ਤੁਸੀਂ ਆ ਮਗਰ ਨਿੰਮ ਦਾ ਦਰਖਤ ਦੇਖੀ ਜਾਂਦੇ ਹੋ, ਇਹ ਉਹੀ ਕਹਿੰਦੇ ਹਰਾ ਹੋ ਗਿਆ ਸੀ। ਤੇ ਵਿੱਚ ਇੱਕ ਸਰਬ ਲੋਹ ਦਾ ਕੜਾ ਪਾ ਕੇ ਗਏ ਸੀਗੇ ਗੁਰੂ ਸਾਹਿਬ, ਤੇ ਉਹ ਕੜਾ ਵੀ ਅੱਜ ਅੰਦਰ ਦਰਬਾਰ ਸਾਹਿਬ ਦੇ ਅੰਦਰ ਰੱਖਿਆ ਹੋਇਆ ਕਹਿੰਦੇ ਦਰਸ਼ਨ ਕਰਨ ਵਾਸਤੇ ਭਾਈ। ਤੇ ਗੁਰੂ ਸਾਹਿਬ ਇਸ ਤੋਂ ਬਾਅਦ ਜੀ ਫਿਰ ਅਸਾਮ ਦੇ ਵਿੱਚ ਚਲੇ ਗਏ ਸੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹ ਗੁਰੂ ਘਰ ਦਾ, ਗੁਰੂ ਕਾ ਬਾਗ ਦਾ ਜਿਹੜਾ ਮੋਟਾ ਮੋਟਾ ਜਿਹਾ ਇਤਿਹਾਸ ਸੀਗਾ, ਤੇ ਗਲਤੀ ਫਲਤੀ ਭਾਈ ਮਾਫ ਕਰਨਾ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਹੁਣ ਚੱਲਦੇ ਹਾਂ ਆਪਾਂ ਆਪਣੇ ਸਫ਼ਰ ਲਈ ਅੱਗੇ ਵਧਦੇ ਹਾਂ ਇਸ ਗੁਰੂ ਘਰ ਤੋਂ। ਸਫ਼ਰ ਆਪਣਾ ਸ਼ੁਰੂ ਹੋ ਚੁੱਕਿਆ ਜੀ। ਸ਼ਹਿਰ ਚੋਂ ਨਿਕਲਣਾ ਬਾਈ ਬੜਾ ਔਖਾ ਹੋ ਜਾਂਦਾ, ਕਿਉਂਕਿ ਵੱਡੇ ਸ਼ਹਿਰ ਆ ਇੱਧਰ, ਤੇ ਘੱਟੋ ਘੱਟ 1.5-2 ਘੰਟੇ ਜਿਹੜੇ ਸ਼ਹਿਰ ਚੋਂ ਨਿਕਲਦਿਆਂ ਨੂੰ ਨਿਕਲਦਿਆਂ ਨੂੰ ਲੱਗ ਜਾਂਦੇ ਆ। 10-12 ਕਿਲੋਮੀਟਰ ਆ ਗਏ, ਪਰ ਹਜੇ ਵੀ ਸ਼ਹਿਰ ਦੇ ਵਿੱਚ ਹੀ ਫਿਰਦੇ ਆਂਗੇ। ਤੇ ਬਖਤਿਆਰਪੁਰ ਵੱਲ ਆਪਾਂ ਜਾਈ ਜਾਂਦੇ ਆ ਬਾਈ। 45 ਕੁ ਕਿਲੋਮੀਟਰ ਸੀਗਾ ਸ਼ਾਇਦ ਜੀ, ਹੁਣ 35 ਕੁ ਕਿਲੋਮੀਟਰ ਰਹਿ ਗਿਆ। ਕੇਰਾਂ ਉੱਥੇ ਪਹੁੰਚ ਕੇ ਦੇਖਦੇ ਆ ਫਿਰ ਅੱਗੇ ਕਿੱਧਰ ਨੂੰ ਜਾਣਾ। ਤੇ ਅੱਗੇ ਦਾ ਫਿਰ ਜਿਹੜਾ ਆਪਣਾ ਰੂਟ ਆ ਬਾਈ, ਜਿਹੜਾ ਵੱਡੇ ਰੂਟ ਆ ਗਏ, ਆਪਾਂ ਜਾਣਾ ਕਲਕੱਤੇ। ਠੀਕ ਹੈ ਜੀ, ਖੜ੍ਹ ਜਾਓ ਜੀ ਇੱਕ ਮਿੰਟ।
ਓਹੋ ਓ ਭਾਈ, ਲੰਘ ਗਏ ਟਰੱਕ ਤੋਂ ਵੀ ਬਚਾ ਕੇ। ਤੇ ਆਪਾਂ ਜਾਣਾ ਜੀ ਕਲਕੱਤੇ, ਕਲਕੱਤੇ ਤੋਂ ਬਾਅਦ ਆਪਾਂ ਜਾਣਾ ਅੰਡਮਾਨ ਨਿਕੋਬਾਰ। ਉੱਥੋਂ ਬਾਈ ਕਹਿੰਦੇ ਸਮੁੰਦਰੀ ਜਹਾਜ਼ ਤੇ ਜਾਣਾ ਪੈਂਦਾ। ਸਮੁੰਦਰੀ ਜਹਾਜ਼ ਆ ਜਿਹੜਾ 2000 ਕਿਲੋਮੀਟਰ ਲੈ ਕੇ ਜਾਂਦਾਗਾ। ਸਾਈਕਲ ਆਪਾਂ ਜੀ ਉਹਦੇ ਵਿੱਚ ਚਾੜਾਂਗੇ, ਕੀ ਗੱਲਬਾਤ ਬਣੂਗੀ। ਜਿਵੇਂ ਹਫ਼ਤੇ ਤੱਕ ਪਹੁੰਚਦੇ ਆਂ ਤੇ ਇਹ ਤੋਂ ਬਾਅਦ ਫਿਰ ਆਪਾਂ ਉਸ ਟਾਪੂ ਤੇ ਵਗ ਜਾਂਗੇ ਅੰਡਮਾਨ ਨਿਕੋਬਾਰ। ਉੱਥੇ ਚਲਾਵਾਂਗੇ ਬਾਈ ਸਾਈਕਲ, ਸਾਰਾ ਕਵਰ ਕਰਕੇ ਆਵਾਂਗੇ। ਤੇ ਚੱਲਦੇ ਆਂ ਜੀ ਫਿਰ, ਬਣੇ ਰਹੋ ਸਫ਼ਰ ਦੇ ਨਾਲ। ਤੇ ਇੱਕ ਬਾਈ ਹੁਣ ਪਟਨਾ ਸਾਹਿਬ ਤੋਂ ਬਾਅਦ ਆਪਾਂ ਨੂੰ ਬਹੁਤ ਘੱਟ ਗੁਰਦੁਆਰਾ ਸਾਹਿਬ ਮਿਲਣਗੇ ਇੱਧਰਲੇ ਸਫ਼ਰ 'ਚ। ਪਿੱਛੇ ਮਿਲ ਜਾਂਦੇ ਸੀ ਵਧੀਆ, ਰਾਤ ਨੂੰ ਰਹਿਣ ਵਾਸਤੇ ਜਗ੍ਹਾ ਮਿਲ ਜਾਂਦੀ ਸੀ, ਲੰਗਰ ਪ੍ਰਸ਼ਾਦਾ ਵੀ ਮਿਲ ਜਾਂਦਾ ਸੀਗਾ। ਤੇ ਹੁਣ ਮੇਰੇ ਖਿਆਲ ਨਾਲ ਹੋ ਸਕਦਾ 10 ਦਿਨ ਜਾਂ 15 ਦਿਨ ਬਾਅਦ ਕੋਈ ਗੁਰਦੁਆਰਾ ਸਾਹਿਬ ਆਪਾਂ ਨੂੰ ਮਿਲੇ। ਤੇ ਇਸ ਲਈ ਆ ਜਿਹੜਾ ਫਿਰ ਸਿਲੰਡਰ ਆ ਬਾਈ, ਇਹੀ ਕੰਮ ਕੱਢੂਗਾ ਆਪਣਾ। ਰੋਟੀ ਟੁੱਕ ਆਪਾਂ ਇਹ ਤੇ ਬਣਾਇਆ ਕਰਾਂਗੇ ਆਥਣ ਵੇਲੇ ਦਾ। ਹੋ ਸਕਦਾ ਤੜਕਿਓਂ ਥੋੜਾ ਬਹੁਤ ਕੁਛ ਬਾਹਰੋਂ ਖਾ ਲਈਏ, ਤੜਕੇ ਨਾਲ ਸਮਾਂ ਨਹੀਂ ਹੁੰਦਾ, ਤੇ ਆਥਣੇ ਤਾਂ ਫਿਰ ਇਹਦੇ ਤੇ ਬਣਾਉਣਾ ਹੀ ਬਣਾਉਣਾ। ਰੋਡ ਦੇ ਆਸੇ-ਪਾਸੇ ਬਈ ਪਿੰਡ ਹੈਗਾ ਗਾ ਸੁੰਦਰਪੁਰ, ਤੇ 10 ਕੁ ਕਿਲੋਮੀਟਰ ਪਿੱਛੇ ਆ ਜੀ ਬਖਤਿਆਰਪੁਰ ਤੋਂ ਆਪਾਂ। ਪਟਨਾ ਸਾਹਿਬ ਤੋਂ ਬਖਤਿਆਰਪੁਰ ਨੂੰ ਆ ਸਿੱਧੀ ਸੜਕ ਜਾਂਦੀ ਹੈ ਜੀ, NH 31 number ਹੈ ਇਹ ਸੜਕ ਜਿਹੜੀ ਸਿੱਧੀ ਜਾਂਦੀ ਹੈਗੀ 31 ਨੰਬਰ। ਤੇ ਬਖਤਿਆਰਪੁਰ ਨੂੰ ਜੀ ਆਪਾਂ ਆਹ ਸੜਕ ਹੀ ਸੜਕ ਵੀ ਜਾ ਸਕਦੇ ਆਂਗੇ, ਤੇ ਪਟਨਾ ਸਾਹਿਬ ਤੋਂ ਰੇਲ ਗੱਡੀ ਵੀ ਜਾਂਦੀ ਹੈਗੀ ਜਿਹੜੀ ਕਿ 40-45 ਮਿੰਟਾਂ ਦੇ ਵਿੱਚ ਬਖਤਿਆਰਪੁਰ ਲਾ ਦਿੰਦੀ ਹੈ ਜਾ ਕੇ, ਉਹਦੇ ਰਾਹੀਂ ਵੀ ਵਗ ਜਾਂਦੇ ਆ। ਤੇ ਨਾਲ ਦੀ ਨਾਲ ਬਈ ਇਧਰਲੇ ਖੱਬੇ ਹੱਥ ਨਾ ਗੰਗਾ ਨਦੀ ਵੀ ਆਪਣੇ ਨਾਲ ਨਾਲ ਹੀ ਜਾਈ ਜਾਂਦੀ ਹੈ ਇੱਧਰ ਨੂੰ, ਤੇ ਉਹਦੇ ਰਾਹੀਂ ਵੀ ਕਹਿੰਦੇ ਬਾਈ ਬਖਤਿਆਰਪੁਰ ਜਾ ਸਕਦੇ ਆਂਗੇ। ਪਰ ਕਿਸ਼ਤੀ ਤੇ ਜਾ ਸਕਦੇ ਆਂ ਬਾਈ, ਰੋਜ਼ ਨਹੀਂ ਕਹਿੰਦੇ ਉਹ ਚੱਲਦੀ, ਕਦੇ ਕਦਾਈ ਚੱਲਦੀ ਹੈ, ਤੇ ਐਨੀ ਆਮ ਵੀ ਨਹੀਂ ਹੈਗੀ ਵੀ ਹਰੇਕ ਬੰਦੇ ਨੂੰ ਉਹ ਕਿਸ਼ਤੀ ਤੇ ਚੜਾ ਕੇ ਭਾਈ ਗਾਂਹ ਛੱਡਿਆ ਹੁਣ ਬਖਤਿਆਰਪੁਰ। ਚੱਲਦੇ ਆਂ ਜੀ, ਬਸ ਅੱਜ ਦੇ ਦਿਨ ਦਾ ਹਜੇ ਥੋੜਾ ਜਿਹਾ ਸਫ਼ਰ ਬਾਕੀ ਹੈਗਾ। ਬਖਤਿਆਰਪੁਰ ਜਾ ਕੇ ਦੇਖਦੇ ਆਂ ਭਾਈ ਕਿੱਧਰ ਨੂੰ ਚੱਲੀਏ, ਗਾਂਹ ਤੁਰਨਾ ਕਿ ਕਿਵੇਂ ਕਰਨਾਗਾ। ਤੇ ਜੇ ਇੱਥੋਂ ਦੀ ਖੇਤੀਬਾੜੀ ਦੀ ਗੱਲ ਕਰੀਏ ਬਾਈ, ਚਰੀਆਂ ਚੁਰੀਆਂ ਬੀਜੀਆਂ ਪਈਆਂ ਆਸੇ-ਪਾਸੇ ਜਿਹੜੀਆਂ ਦਿਖੀ ਜਾਂਦੀਆਂ, ਜਿਵੇਂ ਇੱਧਰ ਆ ਦੇਖੋ, ਆ ਚਰੀ ਖੜੀ ਹੈਗੀ।
ਤੇ ਸਬਜ਼ੀਆਂ ਇੱਧਰ ਦੇ ਲੋਕ ਜ਼ਿਆਦਾ ਬੀਜਦੇ ਆ ਥੋੜ੍ਹੀਆਂ ਜਿਹੀਆਂ। ਪਿੱਛੇ ਆਸੇ-ਪਾਸੇ ਦੇਖੇਗਾ ਜ਼ਿਆਦਾ ਤੋਰੀਆਂ ਤਾਰੀਆਂ ਸਬਜ਼ੀਆਂ ਜ਼ਿਆਦਾ ਬੀਜੀਆਂ ਹੋਈਆਂ ਬਾਣਾਂ ਦੇ ਵਿੱਚ। ਤੇ ਮੀਂਹਾਂ ਦਾ ਪਾਣੀ ਵੀ ਬਾਹਲਾ ਆਇਆ ਹੋਇਆ ਬਾਈ, ਆਹ ਦੇਖੋ। ਹੁਣ ਤਾਂ ਖੈਰ ਮੀਂਹ ਆਇਆ ਨਹੀਂਗਾ 3-4 ਦਿਨਾਂ ਤੋਂ, ਪਰ ਪਿਛਲੇ ਦਿਨਾਂ 'ਚ ਜਿਹੜੇ ਮੀਂਹ ਆਏ ਹੈਗੇ ਉਹ ਆ ਘਰਾਂ ਦੇ ਪਿਛਲੇ ਪਾਸੇ ਜਿਹੜਾ ਸੜਕ ਦੇ ਥੱਲੜੇ ਪਾਸੇ, ਮਤਲਬ ਕਿ ਨੀਵਾਂ ਥਾਂ ਗਾ, ਉੱਥੇ ਉਹ ਭਰਿਆ ਖੜਾ ਮੀਂਹਾਂ ਦੇ ਨਾਲ, ਗੰਦਾ ਮੰਦਾ ਪਾਣੀ ਹੋਇਆ ਪਿਆ ਗਾ। ਪਟਨਾ ਸਾਹਿਬ ਤੋਂ ਬਈ ਹੁਣ ਤੱਕ ਆਪਾਂ ਜਿੰਨਾ ਵੀ ਸਫ਼ਰ ਕਰਕੇ ਆਏ ਆਂਗੇ, ਸੜਕ ਦੇ ਆਸੇ-ਪਾਸੇ ਜੋ ਵੀ ਪਿੰਡ ਆਇਆ, ਕੋਈ ਸ਼ਹਿਰ ਆਇਆ, ਸਾਰੇ ਬਾਈ ਸਾਰੇ ਗੰਗਾ ਨਦੀ ਦੇ ਨਾਲ ਲੱਗਦੇ ਆ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰੀ ਆ ਹਨਾ। ਤੇ ਆਸੇ-ਪਾਸੇ ਇਹਨਾਂ ਦਾ ਜਦੋਂ ਗੰਗਾ ਨਦੀ 'ਚ ਪਾਣੀ ਜ਼ਿਆਦਾ ਆਇਆ ਸੀ ਤਾਂ ਉਦੋਂ ਇਹਨਾਂ ਪਿੰਡਾਂ ਦੇ ਵਿੱਚ ਵੀ ਪਾਣੀ ਆਇਆ, ਸੜਕ ਦੇ ਇੱਕ ਪਾਸੇ, ਗੰਗਾ ਨਦੀ ਵਾਲੇ ਪਾਸੇ। ਤੇ ਸਬਜ਼ੀਆਂ ਬਾਈ ਜਿਵੇਂ ਆਪਾਂ ਪਹਿਲਾਂ ਹੀ ਕਿਹਾ ਜ਼ਿਆਦਾ ਬੀਜਦੇ ਆ ਇੱਧਰ। ਐਸ ਲੋਟ ਆ ਦੇਖ, ਜਿਵੇਂ ਆਹ ਅੱਲਾਂ ਦੀਆਂ ਬੱਲਾਂ ਨੇ ਤੇ ਲੱਗੀਆਂ ਵੀ ਪਈਆਂ ਅੱਲਾਂ, ਤੇ ਇੱਧਰ ਬੈਂਗਣ ਲੱਗੇ ਪਏ ਆ, ਤੋਰੀਆਂ ਤਾਰੀਆਂ ਇਦਾਂ ਦਾ ਵਾਧੂ ਕੁਛ ਬਈ। ਝੋਨਾ ਝਾਨਾ ਤਾਂ ਮੈਨੂੰ ਘੱਟ ਹੀ ਦਿਖਣ, ਝੋਨਾ ਝਾਨਾ ਤਾਂ ਬਾਈ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲਿਆ, ਸਬਜ਼ੀਆਂ ਜ਼ਿਆਦਾ ਦੇਖਣ ਨੂੰ ਮਿਲੀਆਂ ਇਸ ਪਾਸੇ। ਇਹ ਆਪਣੇ ਜਦੋਂ ਆਪਾਂ ਪਟਨਾ ਸਾਹਿਬ ਤੋਂ ਬਖਤਿਆਰਪੁਰ ਵੱਲ ਨੂੰ ਜਾਂਦੇ ਆ ਤਾਂ ਜਿਹੜਾ ਸੱਜੇ ਹੱਥ ਸਾਰੀਆਂ ਸਬਜ਼ੀਆਂ, ਖੱਬੇ ਹੱਥ ਵੀ ਕੁਛ ਨਾ ਕੁਛ ਹੈਗਾ ਸੀ, ਪਰ ਪਾਣੀ ਆਉਣ ਦੇ ਕਾਰਨ ਉਹ ਮੱਚ ਸੜ ਗਈਆਂ। ਤੇ ਇੱਕ ਬਾਈ ਹੋਰ ਚੀਜ਼ ਦਿਖ ਗਈ ਇੱਥੇ ਨਾ, ਆਹ ਆਪਾਂ ਨੂੰ ਤਾਂ ਉਹ ਲੱਗਦੇ ਆ ਨਾਰੀਅਲ ਹੁੰਦੇ ਆ, ਜਿਵੇਂ ਜਿਹੜਾ ਆਪਾਂ ਪਾਣੀ ਪੀਂਦੇ ਹੁੰਦੇ ਆ ਨਾਰੀਅਲਾਂ ਦਾ, ਜਿਹੜੇ ਆਹ ਦਰਖਤ ਖੜੇ ਆ ਵੱਡੇ ਵੱਡੇ, ਪਰ ਇਹ ਹੈ ਪਤਾ ਨਹੀਂ ਬਾਈ ਕੀ ਹੈ। ਨਾ ਤਾਂ ਇਹਨਾਂ 'ਚ ਪਾਣੀ ਖੜਕਦਾ ਗਾ ਤੇ ਨਾ ਇਹ ਉਹੀ ਰੰਗ ਦੇ ਆ। ਖੜ ਜਾ, ਹੁਣ ਇਹ ਨਹੀਂ ਪਤਾ ਇਹ ਨਾਰੀਅਲ ਹੈ ਕਿ ਕੀ ਹੈ। ਪਾਣੀ ਪੂਣੀ ਤਾਂ ਇਹਨਾਂ 'ਚ ਹੈ ਨਹੀਂ ਬਾਈ, ਪਤਾ ਨਹੀਂ ਕੀ ਹੈ ਇਹ, ਕਾਹਦੇ ਦਰਖਤ ਆਗੇ। ਹੈ ਬਹੁਤ ਆ ਗੱਲ ਕਰ, ਲੱਦੇ ਪਏ ਆ, ਵਾਧੂ ਲੱਗੇ ਪਏ ਆਗੇ, ਭਰੇ ਪਏ ਆ ਇਹਦੇ ਦਰਖਤ। ਪਤਾ ਨਹੀਂ ਕਿਹੜਾ ਫਲ ਹੈ, ਕੀ ਹੈ ਬਾਈ ਇਹ।
ਪਹੁੰਚ ਗਏ ਆ ਜੀ ਆਪਾਂ ਬਖਤਿਆਰਪੁਰ। ਤੇ ਬਖਤਿਆਰਪੁਰ ਦਾ ਬਾਈ ਜਿਹੜਾ ਨਾਂ ਗਾ, ਇਹ ਬਖਤਿਆਰ ਖਿਲਜੀ ਤੋਂ ਇਸ ਸ਼ਹਿਰ ਦਾ ਜਿਹੜਾ ਨਾਂ ਰੱਖਿਆ ਗਿਆ ਗਾ। ਤੇ ਜਿਹਨੇ 1193 ਦੇ ਵਿੱਚ ਨਲੰਦਾ ਯੂਨੀਵਰਸਿਟੀ ਨੂੰ ਅੱਗ ਲਾ ਕੇ ਸਾੜਤਾ ਸੀਗਾ, ਉਹੀ ਬਖਤਿਆਰ ਖਿਲਜੀ। ਇਹਦਾ ਨਾਂ, ਸ਼ਹਿਰ ਦਾ ਨਾਂ ਹੈਗਾ ਬਖਤਿਆਰਪੁਰ। ਤੇ ਇਧਰਲੇ ਪਾਸੇ ਲਿਖਿਆ ਹੋਇਆ ਜੀ ਪਟਨਾ ਸਾਹਿਬ 52 ਕਿਲੋਮੀਟਰ। ਪਿੱਛੇ ਕਹਿੰਦੇ ਭਾਈ 52 ਕਿਲੋਮੀਟਰ ਰਹਿ ਗਿਆ। ਤੇ ਚੱਲਦੇ ਆਂ ਜੀ, ਥੋੜਾ ਜਿਹਾ ਅੱਗੇ ਹੋਰ ਜਾਵਾਂਗੇ, ਕਿਉਂਕਿ ਨਿਸ਼ੂ ਬਾਈ ਅੱਗੇ ਵਗ ਗਿਆ, ਕਹਿੰਦਾ ਭਾਈ ਪਿੱਛੇ ਆ ਜਾਓ। ਅੱਜ ਪਹਿਲੇ ਨੰਬਰ ਤੇ ਜਾ ਰਿਹਾ ਨਿਸ਼ੂ ਬਾਈ, ਅੱਗੇ ਅੱਗੇ ਆ। ਤੇ ਸੰਦੀਪ ਥੋੜਾ ਜਿਹਾ ਪਿੱਛੇ ਹੈਗਾ ਤੇ ਦੁੱਧ ਪੁੱਛਣ ਗਿਆ ਹਰਪਾਲ, ਕਹਿੰਦਾ ਭਾਈ ਚਾਹ ਦੀ ਘੁੱਟ ਜਿਹੜੀ ਬਣਾ ਲਾਂਗੇ। ਤੇ ਹੋਰ ਬਾਈ ਇਸ ਸ਼ਹਿਰ ਦੇ ਵਿੱਚ ਕੋਈ ਇਤਿਹਾਸਕ ਜਗ੍ਹਾ ਕੁਛ ਨਹੀਂ ਹੈਗੀ, ਤੇ ਬਸ ਇੱਕ ਇੱਥੇ ਰੇਲਵੇ ਜੰਕਸ਼ਨ ਹੈਗਾ, ਮੁੱਖ ਰੇਲਵੇ ਜੰਕਸ਼ਨ, ਜਿੱਥੋਂ ਆਸੇ-ਪਾਸੇ ਨੂੰ ਲਾਗੇ ਤਾਗੇ ਸ਼ਹਿਰਾਂ ਨੂੰ ਜਿਹੜੀਆਂ ਰੇਲ ਗੱਡੀਆਂ ਇੱਥੋਂ ਜ਼ਿਆਦਾ ਜਾਂਦੀਆਂ ਨੇ। ਤੇ ਕੋਈ ਇਤਿਹਾਸਕ ਹੋਰ ਇਮਾਰਤ ਇਸ ਸ਼ਹਿਰ ਦੇ ਵਿੱਚ ਕੁਛ ਨਹੀਂ ਹੈਗਾ ਜੀ। ਸਮਾਂ ਬਾਈ ਜਿਹੜਾ 6:15 ਦਾ ਹੋ ਗਿਆ ਤੇ ਪਟਨਾ ਸਾਹਿਬ ਤੋਂ ਅੱਜ ਦਾ ਜਿਹੜਾ ਆਪਣਾ ਸਫ਼ਰ ਰਿਹਾ 70 ਕਿਲੋਮੀਟਰ ਦਾ ਜੀ ਰਿਹਾ ਗਾ, 70 ਕਿਲੋਮੀਟਰ ਆਏ ਆ ਜੀ। ਤੇ ਬਖਤਿਆਰਪੁਰ ਜਿਹੜਾ ਸ਼ਹਿਰ ਸੀਗਾ ਪਿੱਛੇ ਜੀ, ਉਹ 15 ਕੁ ਕਿਲੋਮੀਟਰ ਪਿੱਛੇ ਰਹਿ ਗਿਆ, ਆਪਾਂ ਗਾਂਹ ਆ ਗਏ ਆ। ਤੇ ਬਾਈ ਸ਼ਹਿਰ ਬੜੇ ਜਿਹੜੇ ਛੋਟੇ ਛੋਟੇ ਸ਼ਹਿਰ ਜੇ ਆਏ ਆ, ਵਿੱਚ ਬਾਜ਼ਾਰ ਜੇ ਸੀਗੇ ਤੇ ਪਿੰਡ ਆਏ ਆ, ਬੜੇ ਰੁੱਖੇ ਰੁੱਖੇ ਜੇ ਸੀਗੇ ਤੇ ਲੋਕ ਵੀ ਹੋਰ ਜੇ। ਮਤਲਬ ਪਹਿਲਾਂ ਤਾਂ ਆਪਾਂ ਰੁਕਦੇ ਹੁੰਦੇ ਆ ਸ਼ਹਿਰ ਦੇ ਵਿੱਚ ਵੀ ਸ਼ਹਿਰ 'ਚ ਭਾਈ ਲੋਕ ਹੁੰਦੇ ਆ ਨਾ, ਉੱਥੇ ਰੁਕ ਗਏ, ਜਾਂ ਕੋਈ ਵੀ ਜਿੱਥੇ ਲੋਕਾਂ ਦਾ ਆਉਣਾ ਜਾਣਾ ਹੋਵੇ ਉਹੋ ਜਿਹੀ ਜਗ੍ਹਾ ਤੇ ਰੁਕ ਗਏ ਵੀ ਰਾਤ ਬਰੇਤੇ ਕਈ ਵਾਰ ਕੋਈ ਲੋੜ ਪੈ ਜਾਂਦੀ ਆ। ਤੇ ਅੱਜ ਭਾਈ ਪਰ ਆਹ ਏਰੀਏ ਜੇ ਨੂੰ ਦੇਖ ਕੇ ਲੱਗਿਆ ਨਾ ਵੀ ਇਹ ਸ਼ਹਿਰ ਦੇ ਵਿੱਚ ਨਹੀਂ ਰੁਕਣਾ, ਪਤਾ ਨਹੀਂ ਕਿਉਂ ਰੁੱਖੇ ਜੇ ਹੋਰ ਹੀ ਲੋਕ ਲੱਗੇ ਬਾਈ। ਤੇ ਐਂ ਲੱਗਿਆ ਵੀ ਕੋਈ ਸੁੰਨੀ ਜੀ ਥਾਂ ਹੋਵੇ, ਵੀ ਕੋਈ ਆਸੇ-ਪਾਸੇ ਜੇ ਨਾ ਹੋਵੇ, ਉਹ ਥਾਂ ਤੇ ਰੁਕ ਗਏ। ਤੇ ਫਿਰ ਸ਼ਹਿਰ ਤੋਂ ਬਾਈ ਥੋੜਾ ਜਿਹਾ ਹੋਰ ਗਾਂਹ ਆ ਗਏ ਸੀਗੇ, ਇਧਰਲੇ ਪਾਸੇ ਆਹ ਇੱਕ ਢਾਬਾ ਮਿਲ ਗਿਆ ਆਪਾਂ ਨੂੰ। ਤੇ ਗੱਲਬਾਤ ਕਰੀ ਤੇ ਬਾਈ ਕਹਿੰਦੇ ਭਾਈ ਰਹਿ ਪਓ। ਪਹਿਲਾਂ ਇੱਕ ਵਾਰ ਪੁੱਛਿਆ ਸੀਗਾ ਵੀ ਬਾਈ ਉੱਪਰ ਰਹਿ ਪਾਂਗੇ ਅਸੀਂ ਛੱਤ ਤੇ, ਵੀ ਉੱਥੇ ਅਸੀਂ ਰਾਤ ਕੱਟ ਲਾਂਗੇ, ਰੋਟੀ ਟੁੱਕ ਆਪਦਾ ਬਣਾ ਲਾਂਗੇ। ਤੇ ਉਹ ਕਹਿੰਦੇ ਭਾਈ ਕੋਈ ਚੱਕਰ ਨਹੀਂਗਾ, ਤੇ ਇੱਧਰ ਥੱਲੇ ਹੀ ਪੈ ਜਾਓ ਭਾਈ, ਪੱਖਾ ਪੁੱਖਾ ਲੱਗਿਆ ਹੋਇਆ। ਤੇ ਬਾਈਆਂ ਨੇ ਹਾਂ ਕਰਤੀ, ਬਹੁਤ ਧੰਨਵਾਦ ਬਾਈ ਇਹਨਾਂ ਦਾ। ਤੇ ਇਹ ਤੋਂ ਬਾਅਦ ਫਿਰ ਪਾਉਣੇ ਆ ਕਾਰਵਾਈ ਭਾਈ ਰੋਟੀਆਂ ਰਾਟੀਆਂ ਦੀ, ਕੀ ਗੱਲਬਾਤ ਕਰਕੇ ਰੋਟੀਆਂ ਦੀ ਪਾਉਣੇ ਆ ਕੋਈ ਕਾਰਵਾਈ, ਦੇਖਦੇ ਆ ਜੀ। ਫਿਰ ਟਾਈਮ ਕਹਿੰਦੇ ਬਾਈ 9:45 ਹੋ ਗਿਆ ਤੇ ਨਵੇਂ ਚੁੱਲ੍ਹੇ ਤੋਂ ਪੂਰਾ ਫਾਇਦਾ ਲਈ ਜਾਂਦੇ ਆ ਕਹਿੰਦੇ ਮੁੰਡੇ। ਇਧਰਲੇ ਪਾਸੇ ਸੰਦੀਪ ਆ ਬਾਈ, ਰੋਟੀਆਂ ਰਾੜੀ ਜਾਂਦਾ, ਹਰਪਾਲ ਸਿਆਂ ਗਾ ਕਹਿੰਦੇ ਗੋਲ ਗੋਲ ਰੋਟੀਆਂ ਬਣਾਈ ਜਾਂਦਾ ਗਾ। ਤੇ ਮਾਫ ਕਰਿਓ ਬਾਈ ਯਾਰ, ਮੈਂ ਉਧਰ ਬਾਈਆਂ ਕੋਲੇ ਬੈਠਾ ਸੀਗਾ ਤਾਂ ਹੀ।
ਵਧੀਆ ਬੈਠਾ ਸੀ, ਮਹਿਫਲ ਲਾਈ ਬੈਠਾ ਸੀ।
ਹੈਂ?
ਵਧੀਆ ਮਹਿਫਲ ਲਾਈ ਬੈਠਾ
ਕਈ ਦਿਨਾਂ ਬਾਅਦ ਉਹ ਇੱਕ ਤਰ੍ਹਾਂ।
ਤੇ ਬੁਲਾ ਦੋ ਕਰਾਂ ਬੀਟਰੇ। ਕਿੰਨੀਆਂ ਕੁ ਲਾ ਦੀਆਂ, ਕਿੰਨੀਆਂ ਕੁ ਹੋ ਗਈਆਂ ਸੰਦੀਪ ਰੋਟੀਆਂ?
ਰੋਟੀਆਂ ਗਿਣੀਆਂ ਨਹੀਂ ਕਦੇ ਆਪਾਂ।
ਹੈਂ?
ਗਿਣੀਆਂ ਨਹੀਂ ਆ।
ਅਣਗਿਣਤੀ ਚੱਲਣ ਦੇ।
ਆਪਾਂ ਗਿਣ ਕੇ ਨਹੀਂ, ਚਿਣ ਕੇ ਖਾਂਦੇ ਹੁੰਦੇ ਆ।
ਇਹ ਤਾਂ ਕਮਰੇ 'ਚ ਸ਼ੁਰੂ ਤੋਂ ਆਦਤ ਪਈ ਵੀ ਚਿਣ ਕੇ ਖਾਣ ਵਾਲੀ।
ਹਾਂ, ਇਹ ਤਾਂ ਹੈ। ਮੁੰਡੇ ਕਹਿੰਦੇ ਭਾਈ ਰੋਟੀਆਂ ਗਿਣ ਕੇ ਨਹੀਂ, ਚਿਣ ਕੇ ਲਾਉਣੀਆਂ ਪੈਂਦੀਆਂ ਨੇ।
ਚਿਣ ਕੇ ਲਾਉਣੇ ਹੁੰਦੇ ਆ, ਫਿਰ ਗਿਣਤੀ ਨਾਲ ਤਾਂ ਫਿਰ ਥੋੜ੍ਹਾ ਅੱਧ ਭੁੱਖੇ ਜਿਹੇ ਰਹਿ ਜਾਂਦੇ ਆ।
ਹਿਸਾਬ 'ਚ ਨਹੀਂ ਨਾ ਆਉਂਦਾ ਕੰਮ। ਹਾਂ, ਸਹੀ ਗੱਲ ਆ, ਸਹੀ ਗੱਲ ਆ। ਬੁਲਾਉਣੇ ਬੀਟਰੇ।
ਬਸ ਲੱਗੇ ਪਏ ਆ, ਰਹਿ ਗਈਆਂ ਦੋ ਕੁ ਰੋਟੀਆਂ ਤੇ ਫਿਰ ਆਪਾਂ ਬੀਟਰੇ ਬੁਲਾਉਂਦੇ ਆ। ਚਾਰ ਕੱਢ ਤੇ ਜਿਹੜਾ ਮਾਤਾ ਨੇ ਘਿਓ ਭੇਜਿਆ ਆਪਣਾ, ਉਹ ਕੱਢ ਲਾ ਤੇ ਕੌਲੀ 'ਚ ਤੱਤਾ ਕਰ ਲੈਂਦੇ ਆ। ਉਹ 'ਚ ਚਾਰ ਦੀਆਂ ਫਾੜੀਆਂ ਪਾ ਪਾ ਕੇ ਦੇਖ ਲਪੇਟਦੇ ਹੁਣੇ ਆ ਚਿਣ ਕੇ ਰੱਖੀਆਂ ਵੀ ਜਿਹੜੀਆਂ।
ਨਿਆਰਾ ਆ ਜਾਊਗਾ ਬਈ ਚਾਰ ਨਾਲ ਰੋਟੀਆਂ ਖਾਣ ਦਾ, ਵਿੱਚ ਘਿਓ ਉਹਦੇ ਪਾ ਕੇ ਚਾਰ।
ਤੇ ਚਾਹ ਦਾ ਆਪਾਂ ਉਬਾਲਾ ਦਵਾ ਲੈਂਦੇ ਆ, 5 ਮਿੰਟ ਲੱਗਣਗੇ, ਗੈਸ ਤੇਜ਼ ਕੀਤਾ।
ਐਦੂ ਬਾਅਦ ਚਾਹ ਤਾਂ ਪੀਣੀ ਪੀਣੀ, ਡੌਂਗਾ ਨਾ ਕੰਨਣੀਆਂ ਤੱਕ ਸਿਰੇ ਦਾ ਜਮਾ ਭਰ ਲਿਓ ਫੁੱਲ। ਚਾਹ ਪੀ ਲਈ ਰਾਤ ਨੂੰ, ਵੀਡੀਓ ਦੀ ਮਾੜੀ ਮੋਟੀ ਕੱਟ ਵੱਢ ਕਰ ਲਈ, ਫੇਰ ਕੌਲਾ ਚਾਹ ਦਾ ਪੀ ਲਿਆ, ਫੇਰ ਕੱਟ ਵੱਢ ਕਰ ਲਈ।
ਕਈ ਦਿਨ ਹੋ ਗਏ। ਫਿਰ ਤੱਤੀ ਬਸ ਆਹੀ ਚੱਲਣਾ ਆਪਾਂ।
ਹਾਂ, ਆਈ ਆਪਣਾ ਭਾਰਤ ਦਾ ਸਫ਼ਰ ਚੱਲਣਾ।
ਠੀਕ।
ਤੇ ਇਹ ਤੋਂ ਬਾਅਦ ਆਪਾਂ ਜਾਣਾ ਆਂਡਿਆਂ ਵਾਲੀ ਭਾਈ, ਸਾਰਿਆਂ ਨੂੰ ਬੇਨਤੀ ਹੈ ਜੀ। ਹੈਂ, ਜਾਵਾਂਗੇ ਨਾ? ਹਾਂ, ਰਿਆਂ ਅਸੀਂ ਪੂਰੀਆਂ ਘੜੀ ਬੈਠੇ ਹਾਂ, ਜਾਵਾਂਗੇ ਪਤਾ ਨਹੀਂ ਨਹੀਂ ਜਾਵਾਂਗੇ, ਤੇ ਬਾਕੀ ਦੀ ਗੱਲ ਬਾਅਦ ਚ ਕਰਦੇ ਆਂ ਜੀ, ਫਿਰ ਬਣਾ ਲਗੇ ਚਾਰ ਕੁ ਰੋਟੀਆਂ ਕਰਾਂ।
ਆਂਡਿਆਂ ਵਾਲੀ ਤਾਂ ਜ਼ਰੂਰ ਜਾਣਾ।
ਢਾਬੇ ਦੇ ਉੱਤੇ ਬਈ ਆਪਾਂ ਰੋਟੀ ਟੋਕਾ ਜਿਹੜਾ ਆਪਦਾ ਬਣਾ ਕੇ ਖਾ ਲਿਆ ਤੇ ਦਾਲ ਬਾਈਆਂ ਤੋਂ ਲੈ ਲਈ ਸੀਗੀ। ਤੇ ਇਧਰਲੇ ਪਾਸੇ ਰਹਿਣ ਵਾਸਤੇ ਜਗ੍ਹਾ ਵੀ ਬਾਈਆਂ ਨੇ ਦੇਤੀ, ਤਖਤ ਪੋਸ਼ ਲੱਗਿਆ ਹੋਇਆ ਵਧੀਆ, ਤੇ ਉੱਤੇ ਆਹ ਵਿਛਿਆ ਹੋਇਆ ਹੈਗਾ ਭਾਈ, ਕਹਿੰਦੇ ਇੱਥੇ ਪੈ ਜਾਓ ਤੁਸੀਂ। ਹਰਪਾਲ ਹੋਣੀ ਸਾਰੇ ਆਪਣੇ ਮਿੱਤਰ ਆ ਜਿਹੜੇ ਇੱਧਰ ਸੁੱਤੇ ਪਏ ਆ ਭਾਈ, ਵਧੀਆ। ਤੇ ਨਾਲ ਹੀ ਜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਹੈ। ਬੜਾ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਤੇ ਜਾਂਦੇ ਜਾਂਦੇ ਬਈ ਇੱਕ ਗੱਲ ਹੋਰ ਦੱਸ ਕੇ ਜਾਇਓ ਵੀ ਆਪਾਂ ਜਿਹੜੇ ਬਲੌਗ ਬਣਾਉਂਦੇ ਆ ਵੀ ਐਦਾਂ ਹੀ ਜਿਹੜੇ ਸ਼ਾਂਤੀ ਜਿਹੇ ਵਾਲੇ ਬਲੌਗ ਆ ਐਦਾਂ ਹੀ ਬਣਾਇਆ ਕਰੀਏ, ਤੇ ਜਾਂ ਫਿਰ ਜਿੱਦਾਂ ਆਪਾਂ ਪਹਿਲਾਂ ਸੀਗੇ ਕਮਰੇ ਦੇ ਵਿੱਚ ਹੁੰਦੇ ਸੀਗੇ, ਰੌਲਾ ਰੱਪਾ ਪਾਉਂਦੇ ਹੁੰਦੇ ਸੀਗੇ ਮਾੜਾ ਮੋਟਾ, ਉੱਦਾਂ ਬਣਾਇਆ ਕਰੀਏ। ਤੇ ਵੀ ਕਿੱਦਾਂ ਮਾੜਾ ਜਿਹਾ ਦਿਓ ਸੁਝਾਅ ਜੀ, ਤੇ ਫਿਰ ਆਪਾਂ ਮਾੜਾ ਜਿਹਾ ਉੱਦਾਂ ਵੀ ਕਰ ਦਿਆ ਕਰਾਂਗੇ ਜਿੱਦਾਂ ਆਪਾਂ ਪਹਿਲਾਂ ਹੁੰਦੇ ਸੀਗੇ ਵੀ ਕਮਰੇ ਦੇ ਵਿੱਚ ਬਣਾਉਂਦੇ ਹੁੰਦੇ ਸੀ, ਕੰਮ ਤੇ ਹੁੰਦੇ ਸੀਗੇ ਜਦੋਂ ਭਾਈ ਹਰਪਾਲ ਵਰਗੇ ਵੀ ਸਾਰੇ ਰੌਲਾ ਪਾਉਂਦੇ ਹੁੰਦੇ ਸੀ। ਤੇ ਜਾਂ ਫਿਰ ਇੱਦਾਂ ਹੀ ਚੱਲ ਗਏ ਜੀ ਸ਼ਾਂਤੀ ਨਾਲ ਹੀ ਵੀ ਹੌਲੀ ਹੌਲੀ। ਠੀਕ ਹੈ ਜੀ, ਇਹ ਜ਼ਰੂਰ ਦੱਸਿਓ ਜੀ ਫਿਰ ਆਪਾਂ ਥੋੜ੍ਹਾ ਜਿਹਾ, ਕਿਉਂਕਿ ਮੈਸੇਜ ਵੀ ਆ ਰਹੇ ਸੀਗੇ ਤੇ ਇੱਕ ਦੋ ਭਰਾਵਾਂ ਦੇ ਫੋਨ ਵੀ ਆਏ ਆ ਭਾਈ ਵੀ ਇੱਦਾਂ ਮਾੜਾ ਜਿਹਾ ਉਹ ਕਰਿਆ ਕਰੋ। ਠੀਕ ਆ ਜੀ, ਵੀ ਮਾੜਾ ਜਿਹਾ ਹਾਸੀ ਮਜ਼ਾਕ ਵੀ ਕਰਿਆ ਕਰੋ, ਤੇ ਜ਼ਰੂਰ ਦੱਸਿਓ ਫਿਰ ਆਪਾਂ ਜੀ ਕੱਲ੍ਹ ਤੋਂ ਫਿਰ ਉੱਦਾਂ ਕਰ ਦਿਆ ਕਰਾਂਗੇ। ਤੇ ਸਮਾਪਤੀ ਹੈ ਜੀ ਅੱਜ ਦੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।